ਸਾਡੇ ਐਸਐਸਪੀ ਪਟਿਆਲਾ ਸ਼੍ਰੀ ਵਰਨ ਸ਼ਰਮਾ ਆਈਪੀਐਸ ਉਹਨਾਂ ਦੇ ਇਛਾ ਨਿਰਦੇਸ਼ ਤਹਿਤ ਪਟਿਆਲਾ ਪੁਲਿਸ ਨੇ ਮਾੜੀ ਅਨਸਾ ਖਿਲਾਫ ਇੱਕ ਜਿਹੜੀ ਮੁਹਿੰਮ ਨੀਤੀ ਹੋਈ ਹੈ ਉਹਦੇ ਤਹਿਤ ਐਸਸੀ ਮਸ਼ਹੂਰ ਸਿੰਘ ਇਸ ਕਤਵਾਲੇ ਨੂੰ ਕਨਫਰਮਸ਼ਨ ਮਿਲੀ ਕਿ 24 ਤਰੀਕ ਨੂੰ ਇੱਕ ਲੜਕੀ ਦਾ ਫੋਨ ਜਿਹੜਾ ਕਿ ਸ਼ੀਸ਼ਮਾਲ ਤੋਂ ਖੋਇਆ ਗਿਆ ਸੀ ਜਿਨ੍ਹਾਂ ਅਪਰਾਧੀਆਂ ਇਹ ਫੋਨ ਖੋਇਆ ਸੀ ਉਹ ਚੋਰੀ ਦੇ ਮੋਟਰਸਾਈਕਲ ਉੱਤੇ ਸ਼ੀਸ਼ਮਾਲ ਦੇ ਨੇੜੇ ਤੇੜੇ ਫਿਰ ਰਹੇ ਹਨ ਤੇ ਦੁਆਰੇ ਵਾਰਦਾਤ ਨੂੰ ਇਲਜ਼ਾਮ ਦੇਣਾ ਚਾਹੁੰਦੇ ਜਿਹਦੇ ਤੇ ਅਸੀਂ ਨਾਕਾ ਲਾ ਕੇ ਤਿੰਨੇ ਕਿਊਜ਼ ਨੂੰ ਡਵੈਲਪ ਕੀਤਾ ਤੇ ਹੁਣ ਤੱਕ ਉਹਨਾਂ ਦੇ ਕੋਲੋਂ ਸਾਨੂੰ 6 ਸਨੈਚਡ ਫੋਨਸ ਤੇ ਇੱਕ 24 ਮੋਟਰਸ ਬਰਾਮਦ ਹੋ ਚੁੱਕੇ ਕਿਥੋਂ ਰੈਨਵਲ ਇੱਕ ਮੀਟਰ ਤੇ ਕਲੀਅਰ ਫੰਕਸ਼ਨ ਕਰ ਰਹੇ ਹਾਂ ਜੀ ਇਤਨੇ ਕਿਊਜ਼ਡ ਨੇਮਲੀ ਪ੍ਰਦੀਪ ਕੁਮਾਰ ਰਵੀਨਾਥ ਤੇ ਰਮਨੇ ਜਿਹੜੇ ਕਿ ਗਿਆਨ ਕਲੋਨੀ ਸੂਲਰ ਹੈ ਇਹ ਸਿਵਲ ਨੇ ਉੱਥੇ ਰਹਿੰਣਾ ਹੈ ਜੀ ਤੇ ਇਹਨਾਂ ਦੇ ਖਿਲਾਫ ਪਹਿਲਾਂ ਤੋਂ ਮਲਟੀਪਲ ਚੋਰੀ ਤੇ ਸਨੈਚਿੰਗ ਦੇ ਮਕਦਮੇ ਆਲਰੇਡੀ ਦਰਜ ਇਹ ਵੀ ਹੋਣਾ ਇਕੱਠੇ ਹੋਦੇ ਲੋ तकरीबन 25 ਸਾਲ ਦੀ ਉਮਰ ਹੈ ਜੀ ਇਹ ਮਤਲਬ ਕਿ ਅਪਰਾਧੀ ਵਿਧੀ ਦੇ ਲੋਕ ਨੇ ਤੇ ਪਹਿਲਾਂ ਤੋਂ ਹੀ ਇਕੱਠੇ ਰਹੇ ਕਿ ਇਲਾਕੇ ਦੇ ਵਿੱਚ ਰਹਿਣ ਕਰਕੇ ਇਕੱਠੇ ਰਹੇ ਦੇ ਕਾਰਨ ਫੈਸ਼ਨ ਲੋਕਾਂ ਦੇ ਵਿੱਚ ਆਉਂਦੇ ਰਹੇ ਇਹ ਜਨਵੈਸਟੀਗੇਸ਼ਨ ਦੇ ਵਿੱਚ ਕੀ ਹੋਊਗਾ ਜੀ ਫਿਰਾਲ ਦੀ ਜਿਹੜੀ ਐਪ੍ਰਿੰਟ ਕਰਕੇ ਰੈਸਟ ਪਾ ਲਈ ਦੀ ਇਹਨਾਂ ਨੇ ਪਰਚੀ ਹਾਂ ਜੀ ਤੇ ਇਹਨਾਂ ਦੇ ਉੱਤੇ ਪਰਚੀ ਸਰੀ ਕਰਨ ਦੇ ਵਿੱਚ ਦੇ ਸੀ ਕਿ ਇਹਦੀ ਇਹ ਜੀ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਇਹ ਵੀ ਅੱਗੇ ਤਫਤੀਸ਼ ਕੀਤੀ ਜਾ ਰਹੀ ਹੈ ਤੇ ਰਮਾਨ ਤੇ ਚੇਂਜਰ ਮੈਡਮ ਤੇ ਦੋ ਦੰਦਰ ਰਮਾਨ ਮਿਲੇ ਪ੍ਰਾਪਤੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ